ਸਾਨੂੰ ਤਾਂ ਮੈਨੂੰ ਤਾਂ ਲੱਗਦਾ ਜੀ ਸਾਨੂੰ ਸਰਕਾਰਾਂ ਪਲੈਨਿੰਗ ਦੇ ਤਰੀਕੇ ਨਾਲ ਡੋਬਦੀਆਂ ਹਰ ਵਾਰ। ਇਹ ਤੇ ਜਦੋਂ ਡੈਮ ਹੀ ਬਣ ਗਏ, ਉਹਨੂੰ ਦਸ ਫੁੱਟ ਥੱਲੇ ਰੱਖ ਕੇ ਚਲਾਈ ਜਾਣਾ, ਉਹਨੂੰ ਐਟਮ ਬੰਬ ਨੂੰ ਭਰਨ ਦੀ ਕੀ ਲੋੜ ਵਾ? ਸੋਚਿਆ ਜਾਵੇ ਪਤਾ ਜਦੋਂ ਬਰਸਾਤਾਂ ਅਸੀਂ ਜੁਲਾਈ ਦੇ ਸ਼ੁਰੂ ਚ ਭਰ ਕੇ ਬਹਿ ਗਏ, ਅਗਸਤ ਦੇ ਵਿੱਚ
ਵੀਹ ਦਿਨ ਪਹਿਲਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਬਰਸਾਤ ਹੋਣੀ, ਮੀਂਹ ਪੈਣਾ ਇੰਨੇ ਦਿਨ।
ਪਹਿਲਾਂ ਉਹਨੂੰ ਉਦੋਂ ਛੱਡੀ ਜਾਂਦੇ ਨਾਲ ਨਾਲ ਪਾਣੀ ਨੂੰ।
ਕਿ ਸਾਰਾ ਪੰਜਾਬ ਇਸ ਵੇਲੇ ਡੁੱਬਿਆ ਹੋਇਆ।
ਸਾਨੂੰ ਸਰਕਾਰਾਂ ਜਦੋਂ ਡੈਮ ਹੀ ਬਣ ਗਏ ਫੇਰ ਬੰਦਾ ਡੁੱਬਦਾ ਨਹੀਂ। ਡੈਮ ਦਾ ਮਤਲਬ ਹੀ ਇਹ ਹੁੰਦਾ, ਜੇ ਤੁਹਾਨੂੰ ਪਤਾ ਪਿੱਛੇ ਬਰਸਾਤ ਆ, ਤੁਹਾਡਾ ਨਹੀਂ ਮੌਸਮ ਕਲੀਅਰ ਹੋ ਰਿਹਾ, ਤੁਸੀਂ ਡੈਮ ਦੇ ਗੇਟ ਪਹਿਲੋਂ ਖੋਲ ਦਿਓ। ਇਹ ਨਹੀਂ ਹੋਈ ਅਜੇ ਤੱਕ।
ਉਹ ਦੋ ਹਜ਼ਾਰ ਤੇਈ ਦਾ ਜਦੋਂ ਤੋਂ ਪਾਣੀ ਆਇਆ ਉਦੋਂ ਤੋਂ ਉਹਨਾਂ ਨੇ ਸ਼ੁਰੂ ਕੀਤਾ ਸੀ। ਉਦੋਂ ਹੀ ਅਸੀਂ ਸਾਰੇ ਜਾਣੇ, ਸਾਰੇ ਪਿੰਡ ਜਿੰਨੇ ਤਿੰਨ ਚਾਰ ਹੈਗੇ ਆਪਣਾ ਬਤਾਲਾ, ਚੱਕੋ ਕੀ, ਢਿਲਵਾਂ, ਸਾਰੇ ਪਿੰਡਾਂ ਨੇ ਰਲ ਕੇ ਸਾਰਾ ਕੁਝ ਕਿਹਾ, ਜਾ ਕੇ ਦਿਖਾਇਆ ਵੀ, ਮੌਕਾ ਵੀ ਦੇਖਿਆ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਣ ਡਈ। ਉਹ ਬੰਨ ਦੇ ਨਾਲ ਹੀ ਸਿੱਧੀ ਜਿਹੜੀ ਆ ਡਾਫ ਜਿਹੜੀ ਆ ਸਾਰੀ ਹੁਣ ਢਾਹ ਜਿਹੜੀ ਆ ਇੱਧਰ ਨੂੰ ਆਉਣ ਲੱਗ ਪਈ, ਕਿਉਂਕਿ ਸਾਲ ਜਾਂ ਦੋ ਆ ਵੱਧ ਤੋਂ ਵੱਧ ਦਰਿਆ ਜਿਹੜਾ ਆ, ਜੇ ਇਸੇ ਤਰ੍ਹਾਂ ਉਹਨਾਂ ਦਾ ਕੰਮ ਰਿਹਾ ਤਾਂ ਦਰਿਆ ਧੂਸੀ ਬੰਨ ਦੇ ਨਾਲ ਵਗਣਾ ਪਿੰਡ ਦੇ ਮੁੱਢ ਬਿਲਕੁਲ।
ਇੱਕ ਗੱਲ ਇੱਕ ਗੱਲ ਹੋਰ ਆ ਜੀ ਜਿਹੜੀ ਮੇਨ ਆ, ਜਿਹੜਾ ਦਰਿਆ ਵਾ ਉਹਨੂੰ ਅੱਠ ਸੌ ਹਜ਼ਾਰ ਮੀਟਰ ਯਾਨੀ ਕਿ ਕਿਲੋਮੀਟਰ ਦਾ ਏਰੀਆ ਚਾਹੀਦਾ ਹੁੰਦਾ, ਤੇ ਦਰਿਆ ਇੱਥੋਂ ਹੈਗਾ ਨੰਬਰਾਂ 'ਚ। ਅਸੀਂ ਮਸਲੇ ਨੂੰ ਉਲਝਾਉਣਾ ਨਹੀਂ ਚਾਹੁੰਦੇ, ਅਸੀਂ ਦੁਖੀ ਆ। ਤੇ ਉਹਨਾਂ ਨੇ ਪੈਲੀ ਪਹਿਲੋਂ ਢਿਲਵਾਂ ਵਾਲਿਆਂ ਦੀ ਸੀ, ਹੁਣ ਉਹਨਾਂ ਕੁਛ ਮੁੱਲ ਲੈ ਲਈ ਦਰਿਆ 'ਚ। ਉਹਨਾਂ ਨੇ ਦਰਿਆ ਨੂੰ ਕਰਤਾ ਡੇਢ ਸੌ ਕਾ ਡੇਢ ਸੌ ਮੀਟਰ, ਤੇ ਉਹ ਹੁਣ ਦਰਿਆ ਨੂੰ ਦੇਤਾ ਨਹਿਰ ਦਾ ਰੂਪ। ਤੇ ਜਦੋਂ ਪੁਲ ਬਣਾਇਆ ਸੀ ਉਦੋਂ ਦੇਖ ਲਓ ਇਹਦੇ ਕਿੰਨੇ ਦਰੇ ਸੀ, ਉਹ ਤੋਂ ਵੀ ਇਹਨਾਂ ਨੇ ਛੋਟਾ ਕਰਤਾ। ਇਹ ਤੇ ਦਰਿਆ ਨੂੰ ਰੁਕਣ ਨਹੀਂ ਡੇ। ਸਰਕਾਰ ਦੇ ਵਿੱਚ ਚੰਡੀਗੜ੍ਹ ਤੱਕ ਕੇਸ ਲੜਨ ਡਿਆ, ਸਾਡੇ ਚਾਰ ਪਿੰਡ ਕਿਤੇ ਸੁਣਵਾਈ ਨਹੀਂ ਹੋ ਰਹੀ। ਸਾਨੂੰ ਉਹ ਉੱਪਰਲੀਆਂ ਸਰਕਾਰਾਂ ਤੇ ਮਾਰ ਰਹੀਆਂ, ਇਹ ਸਰਕਾਰ ਵੀ ਸਾਡਾ ਬਹੁਤ ਨੁਕਸਾਨ ਕਰ ਰਹੀ।
ਜਿਹੜਾ ਹੁਣ ਮੌਕੇ ਦਾ ਉਹ ਆਪਾਂ ਵੇਖੀਏ, ਜਿਹੜਾ ਪਾਣੀ ਦਾ ਇਹਦਾ ਕਰ ਲਈਏ, ਪਾਣੀ ਜਿਹੜਾ ਹੈਗਾ ਉਹ ਲੜਾਈ ਚੱਲਦੀ ਰਹੀ ਹੈ,
ਪਾਣੀ ਦਾ ਹੁਣ ਪਹਿਲਾਂ
ਉਹ ਤਾਂ ਲੜਾਈ ਚੱਲਦੀ ਹੈ, ਉਹਦਾ ਕਰਕੇ ਫਲੋ ਜ਼ਿਆਦਾ ਵਧਿਆ ਹੋਇਆ ਇੱਧਰ ਨੂੰ,
ਕਿਉਂਕਿ ਆ ਜਿੱਥੇ ਇੱਥੇ ਆ ਉਸ ਤੋਂ ਅੱਗੇ ਥੋੜਾ ਤੁਸੀਂ ਜਾਂਦੇ ਆ ਤੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਵਧੀ ਜਾਂਦਾ।
ਆਹੋ ਜਿਹੜਾ ਅੱਗੇ ਆ ਨਾ ਕਰੋ, ਜੇਸੀਬੀ
ਮਿੱਟੀ ਦੀ ਮਨਜ਼ੂਰੀ ਮਿੱਟੀ ਦੀ ਇੱਕ ਵਾਰੀ ਤਾਂ ਮਾੜਾ ਜਿਹਾ ਪਹਿਲਾਂ
ਹਾਂਜੀ, ਦੋ ਚਾਹੀਦੇ ਜੀ,
ਦੋ ਜੇਸੀਬੀ
ਡਰੇਨੇਜ ਵਾਲਿਆਂ ਨੂੰ ਇੱਕ ਵਾਰੀ ਮਾੜਾ ਜਿਹਾ ਕਰੋ ਵੀ ਤੁਸੀਂ ਇੱਥੇ ਆਣ ਕੇ ਮੌਕਾ ਦੇਖੋ, ਆਣ ਕੇ ਜਿਹੜਾ ਕੰਮ ਚੱਲਦਾ ਬੋਰੇ ਜਿਹੜੇ ਭਰੇ ਆ, ਆਹ ਜਿਹੜੇ ਆ ਇਹ ਤਾਂ ਬੋਰੇ ਲੱਗਣੇ ਆ ਵਿੱਚ ਥੱਲੇ ਜਾ ਕੇ।
ਬੋਰੇ ਬਾਰੇ ਭਰੇ ਹੋਏ
ਤੇ ਜਿਹੜਾ ਬੰਨ ਅਗਲੇ ਪਾਸੇ ਬਿਲਕੁਲ ਨੀਵਾਂ ਆ, ਉੱਥੋਂ ਤਾਂ ਇਹ ਆ ਵੀ ਮਿੱਟੀ ਪਾ ਕੇ ਉੱਚਾ ਕਰੀ ਜਾਵਾਂਗੇ ਨਾਲ ਨਾਲ ਸਾਰਾ।
ਕਿਉਂਕਿ ਯਾਰ ਦੋ ਫੁੱਟ ਹੋਰ ਪਾਣੀ ਆ ਗਿਆ ਤੇ ਬਾਹ ਗਿਆ ਜੀ, ਤਾਂ ਨੂੰ ਉਛਲਣਾ ਪੈਣਾ। ਇਹਦੇ ਤੁਹਾਡੇ ਸਾਹਮਣੇ ਹੀ ਆ ਸਾਰੇ ਹਾਲਾਤ ਜਿਹੜੇ ਦਿਖਾਉਂਦੇ ਆ ਹੁਣ। ਜਦੋਂ ਪਾਣੀ ਜਿੰਨਾ ਕਿਹਾ ਸੀ ਉਸ ਤੋਂ ਜ਼ਿਆਦਾ ਆਉਂਦਿਆ ਵਾ, ਜ਼ਿਆਦਾ ਕੁਛ ਆ ਹੁਣ ਕੁਛ ਦਿਆ ਵਾ ਪਾਣੀ ਰਿਪੋਰਟ ਦੇ ਅਨੁਸਾਰ ਵੱਧ ਰਿਹਾ ਵਾ, ਬਹੁਤ ਜ਼ਿਆਦਾ ਵਾ ਜੀ।
ਹੋਰ ਵੱਧਦਾ ਜਾ
ਸਰ ਹੁਣ ਤੁਸੀਂ ਜਿਹੜਾ ਮੌਕਾ ਤੇ ਲਿਆ ਦੇਖ, ਹੁਣ ਜਿਹੜੀ ਅਗਲੀ ਕਾਰਵਾਈ
ਉਹ ਸਾਨੂੰ ਦੱਸੋ ਵੀ ਅਸੀਂ ਆਪਾਂ ਆਪਣੇ ਕੰਮ ਕਰਨ ਲੱਗੇ ਤੇ ਤੁਸੀਂ ਵੀ ਯਾਨੀ ਕਿ ਦੱਸੋ।
ਇਸ ਬਾਰੇ ਹੁਣ ਅਸੀਂ ਗੱਲ ਕਰਦੇ ਹਾਂ, ਡੀਸੀ ਨਾਲ ਗੱਲ ਕਰਦੇ ਹਾਂ।
ਠੀਕ ਹੈ ਜੀ। ਕਿੰਨੇ ਕੁ ਟਾਈਮ ਤੱਕ ਯਾਨੀ ਕਿ ਸਾਨੂੰ ਪਤਾ ਲੱਗ ਜੂ?
ਤੁਹਾਨੂੰ ਜਲਦੀ ਦੱਸ ਦਾਂਗੇ
ਥੋੜਾ ਟਾਈਮ ਦੇ
ਕਿਉਂਕਿ ਅਸੀਂ ਤੁਹਾਡੀ
ਅਸੀਂ ਹੁਣ ਸਾਰੇ
ਦੇਖੋ ਜਿੰਨਾ ਚਿਰ ਮਸ਼ੀਨਾਂ ਨਹੀਂ ਆਉਣੀਆਂ ਜੀ, ਜਿੰਨਾ ਚਿਰ ਮਨਜ਼ੂਰੀ ਨਹੀਂ ਕੰਮ ਤਾਂ ਕੋਈ ਨਹੀਂ ਹੋਣਾ
ਹਾਂਜੀ, ਹੱਲ ਕਰਨਾ ਪੈਣਾ ਜੀ।
ਸਾਨੂੰ ਵੀ ਇਦਾਂ ਵੀ ਜਿੰਨਾ ਜਲਦੀ ਹੋ ਸਕੇ ਉਨਾ ਜਲਦੀ।
ਹਾਂਜੀ ਹਾਂਜੀ।
ਜਿੰਨਾ ਜਲਦੀ
ਹਾਂ, ਪਹਿਲਾਂ ਇਹ ਆ ਵੀ ਮਿੱਟੀ ਦੀ ਸਾਨੂੰ ਪਰਮਿਸ਼ਨ ਮਿਲ ਜਾਵੇ, ਬਾਕੀ ਅਰੇਂਜਮੈਂਟ ਚਲੋ।
ਉਹੀ ਚੀਜ਼ ਮੈਂ
ਮਿੱਟੀ ਦੀ ਉੱਥੋਂ ਕਿਉਂਕਿ ਦੋ ਵਾਰੀ ਅੱਗੇ ਵੀ ਜਿਹੜੀ ਹੈ ਨਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਜਦੋਂ ਪਾਣੀ ਬਹੁਤ ਜ਼ਿਆਦਾ ਆਇਆ ਸੀ, ਉੱਥੋਂ ਹੀ ਮਿੱਟੀ ਸਾਰੀ ਚੱਕੀ ਸੀ ਅਸੀਂ।
ਨਾ ਉਦੋਂ ਵੀ ਉੱਥੋਂ ਹੀ ਚੱਕੀ।
ਆਪਣੇ ਜਦੋਂ ਆਪਾਂ ਤਹਿਸੀਲ ਤੋਂ ਨਾਲ ਜਾਈਦਾ ਨਾ ਮੇਨ ਨੈਸ਼ਨਲ ਹਾਈਵੇ ਨੂੰ ਚੜੀਦਾ ਆ, ਪੁਰਾਣਾ ਜਿਹੜਾ ਪੁਲ ਜਲੰਧਰ ਵਾਲੀ ਸਾਈਡ ਨੂੰ, ਪੁਰਾਣਾ ਪੁਲ ਉਹ ਬੰਦ ਹੋਇਆ ਹੋਇਆ ਸੀਗਾ। ਉਦੋਂ ਵੀ ਫਿਰ ਐਸਡੀਐਮ ਸਾਹਿਬ ਨੇ ਮੌਕੇ ਤੇ ਹੀ ਕਹਿ ਦਿੱਤਾ ਸੀਗਾ ਵੀ ਤੁਸੀਂ ਜਾ ਕੇ ਚੱਕੋ ਜਿਹੜੀ।
ਨਾਲੇ ਉਹ ਕਿਹੜੀ ਮਿੱਟੀ ਕਿਸੇ ਨੇ ਘਰ ਨੂੰ ਖੜਨੀ ਹੈ, ਇੱਥੇ ਤੁਸੀਂ ਬੰਨ ਤੇ ਪੈਣੀ ਆ, ਉੱਥੋਂ ਆਣ ਕੇ ਇੱਥੇ ਪੈਣੀ।
ਸਰਕਾਰ ਦੀ ਮਿੱਟੀ ਸਰਕਾਰ ਦੀ ਜਗ੍ਹਾ ਤੇ ਪੈ ਜਾਣੀ ਆ।
ਨਹੀਂ, ਸਾਰੇ ਦੀ ਹਿਫਾਜ਼ਤ ਹੈ ਇਹਦੇ ਵਿੱਚ ਬਹੁਤ। ਜੇ ਇੱਥੋਂ ਲਾ ਲਓ ਕਿ ਹੋਰ ਕੋਈ ਅਣਖਾ ਨਾ ਵਾਪਰੇ, ਜੇ ਕਿਤੇ ਵਾਪਰ ਜਾਂਦੀ ਬਹੁਤ ਜ਼ਿਆਦਾ ਨੁਕਸਾਨ। ਸੁਲਤਾਨਪੁਰ ਤੋਂ ਪਹਿਲਾਂ ਡੁੱਬਾ, ਇੱਥੋਂ ਵੀ ਇਹ ਪਾਣੀ ਨੇ ਮਾਰ ਇੱਧਰੋਂ ਸੁਲਤਾਨਪੁਰ ਨੂੰ ਕਰਨੀ ਜਾਣਾ ਪਾਣੀ। ਹਾਂਜੀ, ਇਸ ਕਰਕੇ ਆਪਾਂ ਚਾਹੁੰਦੇ ਆ ਕਿ ਪਹਿਲਾਂ ਇਹਦਾ ਹੱਲ ਤੁਸੀਂ
ਇੱਥੋਂ ਮਾਰ ਕੇ ਐਂਡ ਉੱਥੇ ਜਾਣਾ ਹੈ।
ਕੋਈ ਨਾ, ਇਹਦੇ ਬਾਰੇ ਮੈਂ ਹੁਣੇ ਗੱਲ ਕਰਾਂਗਾ।
ਨਹੀਂ ਜੇ ਕਾਲ ਕਰਨੀ ਚਲੋ।
ਨਹੀਂ, ਜੇ ਜੇ ਤੁਸੀਂ ਸਾਡੀ ਸੁਣਵਾਈ ਨਹੀਂ ਇਮੀਡੀਏਟ ਕਰਨੀ ਨਹੀਂ, ਨਾ ਨਾ, ਅਸੀਂ ਧਰਨਾ ਸੜਕ ਤੇ ਲਾਉਣਾ।
ਤਾਂ ਵੀ ਆਹੀ ਅੱਜ ਆਪੇ
ਸਾਨੂੰ ਪਤਾ ਸਾਡੀ ਨਹੀਂ ਸੁਣਵਾਈ ਹੋਣੀ ਕਿਤੇ ਵੀ, ਨਾ ਅੱਜ ਤੱਕ ਹੋਈ ਆ ਨਾ ਹੋਣੀ ਆ, ਨਾ ਸਾਨੂੰ ਕੋਈ ਸਰਕਾਰ ਨੇ ਹੈਲਪ ਕੀਤੀ ਆ ਨਾ ਕਰਨੀ ਆ। ਅਸੀਂ ਲਾਉਣਾ ਧਰਨਾ, ਸਾਨੂੰ ਜੈਸ ਨੋ ਦਾ ਜਵਾਬ ਦਿਓ।
ਆਹ ਤੁਸੀਂ ਕਾਲ ਕਰਕੇ ਤੁਸੀਂ ਕਰਕੇ ਵੇਖ ਲਓ ਨਾ, ਗੱਲ ਤਾਂ ਪਤਾ ਲੱਗਿਆ ਸਾਨੂੰ।
ਜੇ ਤੁਹਾਨੂੰ ਕੋਈ
ਗੱਡੀ 'ਚ ਬਹਿ ਕੇ ਗੱਲ ਕਰ ਲਓ।
ਤੁਸੀਂ ਆਪਣੀ ਕੋਈ ਦੱਸ
ਗੱਲ ਕਰ ਲਓ।
ਇਹ ਜਿੱਦਾਂ ਇਹ
ਇਕੱਲੇ ਪਿੰਡ ਦਾ ਥੋੜਾ ਮੁੱਦਾ ਵੀ ਸਾਰੇ ਬੰਦੇ ਨੂੰ ਹਸਪਤਾਲ ਕਰਾ ਦਾਂਗੇ।
ਸਾਰੇ ਸਾਰੇ ਪਿੰਡ ਇਕੱਠੇ ਕਰ ਲੈਂਦੇ ਆ, ਜੋ ਹੈਗਾ ਮਤਲਬ ਕਰਤਾਰਪੁਰ ਤੱਕ ਪਾਣੀ ਗਿਆ ਅਠਾਸੀ ਵਾਲਾ ਉਦੋਂ।
ਇਹ ਸਾਰੇ ਪਿੰਡਾਂ ਨੂੰ ਲਾਗੇ ਬੰਨੇ ਸਾਰਿਆਂ ਨੂੰ।
ਆਹ ਸ਼ਾਮਾਂ ਤੱਕ ਪਤਾ ਨਾ ਲੱਗੇ ਤੇ ਫਿਰ ਸ਼ਾਮਾਂ ਨੂੰ ਰਾਤ ਪੈ ਜੇ।
ਆ ਸ਼ਾਮਾਂ ਦੀ ਵੇਟ ਕਰਦੇ ਰਹੀਏ।
ਮੁੜ ਕੇ ਪਾਣੀ ਇਧਰੋਂ ਚੜ ਜਾਵੇ ਤਾਂ ਮੁੜ ਕੇ ਸ਼ਾਮਾਂ ਤੱਕ ਵੇਟ ਕਰੀ ਜਾਈਏ।
ਤੁਸੀਂ ਕਰਵਾ ਲਓ, ਸਾਰੇ ਮਿੱਟੀ ਚਾਹੀਦੀ ਹੋਊਗੀ, ਉੱਥੇ ਟਰਾਲੀਆਂ ਲੈ ਜਾਓ, ਉੱਥੇ ਜੇਸੀਬੀ ਲੱਗੀ ਹੋਈ ਆ ਉੱਥੇ ਮੰਡ ਕੂਕੇ, ਠੀਕ ਹੈ? ਸਾਡੀ ਜੇਸੀਬੀ ਲੱਗੀ ਆ ਉੱਥੇ, ਤੁਸੀਂ ਮੰਡ ਕੂਕੇ।
ਨਹੀਂ ਜੀ, ਅਸੀਂ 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 ਨਹੀਂ ਅਸੀਂ ਨਹੀਂ ਉੱਥੇ ਜਾਣਾ, ਅਸੀਂ ਉੱਥੇ ਨਹੀਂ ਜਾਣਾ ਮਿੱਟੀ ਲੈਣ।
ਅੱਛਾ ਜੀ।
ਸਾਡੇ ਕੋਲ ਆ ਫਲਾਈਓਵਰ ਪੁਰਾਣਾ ਪਿਆ ਵਾ, ਅਸੀਂ ਹਰ ਵਾਰ ਮਿੱਟੀ ਇੱਥੋਂ ਚੱਕਦੇ ਆ। ਅਸੀਂ ਮਿੱਟੀ ਕਿਲੋਮੀਟਰ ਤੋਂ ਲਿਆਵਾਂਗੇ ਕਿ ਪੰਦਰਾਂ ਕਿਲੋਮੀਟਰਾਂ ਤੋਂ ਲਿਆਵਾਂਗੇ?
ਚਲੋ ਤੁਸੀਂ ਇੱਥੋਂ ਲੈ ਲਓ, ਅਸੀਂ ਤੁਹਾਨੂੰ
ਹਾਂ। ਸਾਨੂੰ ਸਾਨੂੰ ਜੇਸੀਬੀਆਂ ਦਿਓ ਦੋ।
ਉਹ ਮਿੱਟੀ ਚੱਕਣ ਦੀ।
ਐਸਡੀਐਮ ਸਾਹਿਬ ਤੋਂ ਪਰਮਿਸ਼ਨ ਮਿਲਦੀ ਹੁੰਦੀ ਹੈ ਤਹਿਸੀਲਦਾਰ।
ਨਹੀਂ, ਇਹਨਾਂ ਨੇ ਆਪੇ ਦੇਣੀ ਆ, ਇਹਨਾਂ ਨੂੰ ਦੱਸਤਾ ਤੁਸੀਂ। ਤੇ ਦੂਜੀ ਗੱਲ ਇਹ
ਕਿਹੜੇ ਹਾਈਵੇ ਦੀ ਪਰਮਿਸ਼ਨ ਹੈ, ਮੈਨੂੰ ਦੱਸੋ ਪਹਿਲਾਂ ਕਿਹੜਾ?
ਆ ਪੁਰਾਣਾ ਹਾਈਵੇ।
ਮੇਨ ਹਾਈਵੇ ਜਾਂਦਾ, ਨੈਸ਼ਨਲ ਹਾਈਵੇ। ਦੋ ਮਿੰਟ ਭਾਈ, ਦੋ ਮਿੰਟ। ਉਹ ਲੰਘਦਾ ਬੰਦ ਆ ਜੀ ਵੈਸੇ ਰਸਤਾ ਵਾ ਰੇਲਵੇ ਕ੍ਰਾਸਿੰਗ, ਉੱਥੋਂ ਮਿੱਟੀ ਚੱਕਦੇ ਆ ਅੱਗੇ ਵੀ, ਤੇ ਅੱਗੇ ਵੀ ਇੱਥੇ ਪਾਈ ਆ ਜਦੋਂ ਫੜ ਅੱਗੇ ਵੀ ਆਏ।
ਚਲੋ ਕੋਈ ਨਹੀਂ,
ਹਾਂ, ਉਹ ਸੈਪਰੇਟ ਆ ਜੀ ਰੋਡ, ਉਹਦੇ ਨਾਲ ਕੋਈ ਲਿੰਕ ਨਹੀਂਗਾ ਕਿਸੇ ਰੋਡ।
ਤੁਸੀਂ ਇੱਕ ਵਾਰ ਦੇਖ ਲਿਓ ਕਿ ਕਿੰਨਾ ਦਾ ਆਪਣੇ ਤਹਿਸੀਲਦਾਰ ਸਾਹਿਬ ਮੈਂਬਰ ਸਾਡੇ ਅੰਦਰ ਤਾਂ ਨਹੀਂ ਹੈ।
ਆਪਣੇ ਸੈਲਰਾਂ ਲਾਗੇ ਰਾਹ ਨਿਕਲਦਾ ਜਿਹੜਾ ਇੱਥੋਂ ਫਾਟਕ ਤੋਂ ਪਹਿਲਾਂ ਖੱਬੇ ਬੰਨੇ ਕਰਦਾ।
ਹਾਂ, ਤੁਸੀਂ ਪਤਾ ਕਰਾ ਲਓ, ਕੋਈ ਚੱਕਰ ਨਹੀਂ। ਜੇ ਆਪ ਆਪ ਪਾਉਂਦੇ ਆ, ਜੇ ਆਪ ਹੈਲਪ ਕਰਦੇ, ਕੋਈ
ਇਹ ਹਰ ਵਾਰ ਇਹ ਬੰਨ ਤੇ ਅੱਗੇ ਵੀ ਹਜ਼ਾਰ ਟਰਾਲੀ ਮਿੱਟੀ ਦੀ ਪੈ ਚੁੱਕੀ ਹੈ ਤਿੰਨਾਂ ਟ੍ਰਿਪਾਂ 'ਚ, ਉਹ ਉੱਥੋਂ ਹੀ ਲਿਆ ਕੇ ਪਾਈ।
ਕੋਈ ਚੱਕਰ ਨਹੀਂ ਭਾਜੀ, ਅਸੀਂ ਤਾਂ ਰੋਕਿਆ ਥੋੜੀ।
ਪਰ ਸਾਡੀ ਗੱਲ ਤੇ ਹੈ ਜੀ, ਸਾਨੂੰ ਜੇਸੀਬੀਆਂ ਦਿਓ ਦੋ, ਦੋ ਜੇਸੀਬੀਆਂ ਦਿਓ।
ਜੇਸੀਬੀ ਚਾਹੀਦੇ ਆ ਜੀ।
ਪਰ ਬਾਰਾਂ ਤੇਰਾਂ
ਟਰੈਕਟਰ ਟਰਾਲੀਆਂ ਲਾ ਲਾਂਗੇ। ਹਾਂ,
ਟਰੈਕਟਰ ਟਰਾਲੀ ਕਰ ਦਿੰਦੇ।
ਇਧਰੋਂ ਸਾਨੂੰ ਲੋਕਲ ਦੇ ਦਿਓ ਕਰਕੇ ਤੁਸੀਂ।
ਜੇਸੀਬੀ ਵਾਲ ਤੁਹਾਨੂੰ ਅਸੀਂ ਨੰਬਰ ਦਿੰਨੇ, ਇੱਥੇ ਮੰਗਾਓ, ਸਾਨੂੰ ਦਿਓ ਜੀ।
ਇਹਦਾ ਨੰਬਰ ਦੇ ਦੇਣਾ, ਇੱਥੇ ਲੋਕਲ
ਹੈਗੀਆਂ, ਲੋਕਲ ਹੈਗੀਆਂ ਜੀ। ਥਾਣੇ ਨਾਲ ਸੰਬੰਧਿਤ ਕਰੋ ਨਾ ਗੱਲ ਜੀ, ਤਹਿਸੀਲਦਾਰ ਸਾਹਿਬ।
ਤੁਸੀਂ ਕਹਿੰਦੇ ਹੋ ਥਾਣੇ ਦੇ ਸੰਬੰਧਿਤ ਹੋ ਗਏ।
ਹਾਂ, ਥਾਣੇ ਨੇ ਆਪੇ ਮੰਗਾਉਣੀ, ਤੁਸੀਂ ਗੱਲ ਕਰੋ ਜੀ।
ਕਰੋ ਤੁਸੀਂ ਬਾਤ ਕਰੋ ਉਹਨਾਂ ਨਾਲ।
ਸਾਡੇ ਬਾਅਦ ਰੁਕਾਵਟ ਨਾ ਆਵੇ ਸਾਨੂੰ ਕੋਈ ਬਾਅਦ ਵਿੱਚ ਨਾ।
ਕਿਉਂਕਿ ਜੇ ਰੁਕਾਵਟ ਪੈ ਗਈ ਫਿਰ ਮਿੱਟੀ ਬੰਦ ਹੋ ਜਾਂਦੀ, ਸਿਸਟਮ ਚਲਾਉਣਾ ਬੜਾ ਔਖਾ। ਜਦੋਂ ਬ੍ਰੇਕ ਲੱਗ ਜਾਂਦੀ, ਖੜੀ ਚੀਜ਼ ਨੂੰ ਧੱਕਣਾ ਬਹੁਤ ਔਖਾ।
ਕਿਉਂਕਿ ਇੱਥੇ ਸਾਡੀ ਨਿਵਾਣ ਜਿੱਦਾਂ ਉਹ ਪਿੱਛੇ ਤੋਂ ਜਾਂਦੇ ਨਾ, ਉਧਰੋਂ ਜਿੱਦਾਂ ਇੱਧਰ ਐਨ ਹੋਏਗੇ, ਇਧਰੋਂ ਨਿਵਾਣ ਆਈ ਜਾਂਦੀ ਆ। ਤੁਸੀਂ ਉਧਰ ਵੀ
ਕੁੱਕੇ ਮੰਡ ਤੋਂ ਉੱਚਾ ਹੀ ਆ ਜੀ, ਉਧਰੋਂ ਤੋਂ ਉੱਚਾ ਬਹੁਤ ਆ।
ਪਾਣੀ ਘੱਟੋ ਘੱਟ
ਇੱਧਰ ਡਾਊਨ ਹੈ ਜੀ।
ਇੱਥੇ ਡਾਊਨ, ਇੱਥੇ ਇੱਥੇ ਸਰ ਰੀਜਨ ਆ ਡਾਊਨ ਦਾ।
ਇੱਥੇ ਡਾਊਨ ਆ।
ਇੱਥੇ ਮੇਨ ਰੀਜਨ ਇਹ ਆ ਵੀ ਆਹ ਪੁਲ ਦਾ ਨਾਲ ਮੁੱਢ ਇੱਥੇ ਆਣ ਕੇ ਡਾਫ ਡਾਫ ਲਾ ਕੇ ਇੱਥੇ ਆਣ ਕੇ ਬੰਨ ਜਿਹੜਾ ਵਾ ਉਹ ਨੀਵਾਂ ਹੋ ਜਾਂਦਾ, ਪਾਣੀ ਅਪ ਹੋ ਜਾਂਦਾ, ਬੰਨ ਉੱਥੇ ਹੀ ਰਹਿੰਦਾ, ਪਾਣੀ ਅਪ ਹੋ ਜਾਂਦਾ।
ਇਹ ਪ੍ਰੋਬਲਮ ਆ ਜੀ। ਤੇ ਆਪਾਂ ਚਲੋ ਸਮੇਂ ਰਹਿੰਦੇ ਕੋਈ ਇਹੋ ਜਿਹੇ ਹਾਲਾਤ ਨਾ ਬਣ ਤਾਂ ਪਹਿਲਾਂ ਹੱਲ ਕਰ
ਉਹ ਪਾਣੀ ਡਾਫ ਕਰਕੇ ਇੱਥੇ ਪਾਣੀ ਉਹ ਜਿੱਦਾਂ ਆਪਾਂ ਕਹੀਏ ਪਾਣੀ ਦੇ ਨਾਲ ਨਾਲ ਚੱਲਦਾ, ਉਹ ਚੀਜ਼ ਨਹੀਂ, ਇੱਥੇ ਪਾਣੀ ਡਾਫ
ਨਹੀਂ ਚੱਲਦਾ।
ਇਹਨੇ ਉੱਪਰ ਓਵਰਫਲੋ ਹੋ ਸਕਦਾ ਨਾ।
ਇੱਕ ਗੱਲ ਹੋਰ ਆ, ਜਿਹੜਾ ਦਰਿਆ ਵਾ ਨਾ, ਦਰਿਆ ਹੈਗਾ ਐਸ ਐਂਗਲ 'ਚ, ਤੇ ਉੱਥੋਂ ਜਾ ਕੇ ਜਿਹੜਾ ਤੁਸੀਂ ਅੱਧਾ ਕਿਲੋਮੀਟਰ ਪਰੇ ਜਾਓਗੇ ਤਾਂ ਪਾਣੀ ਬੰਨ ਦੇ ਨਾਲ ਪੂਰਾ ਵਗਣ ਡਿਆ ਵਾ।
ਹਾਂ ਵਗਦਾ।
ਇਹ ਇੱਕ ਬੁੱਕਲ ਵਾ ਪਾਣੀ ਦੀ, ਇੱਕ ਇੱਕ ਲੁਕਾਈ ਆ, ਉੱਥੇ ਰੁਕਿਆ ਹੋਇਆ ਪਾਣੀ।
ਇੱਥੋਂ ਤਾਂ ਪਾਣੀ ਨਿਕਲਣਾ ਵੀ ਨਹੀਂ ਆ ਜੀ।
ਇੱਥੋਂ ਨਿਕਲਣਾ ਹੀ
ਫਲੋ ਕਰਦਾ ਪਿਆ ਪਾਣੀ ਇੱਥੇ ਆਪਣਾ, ਇੱਥੇ ਆ ਕੇ ਜਿੱਦਾਂ ਕਹੀਏ ਨਾ ਕਿ ਇਹਦਾ ਸਾਰਾ ਜਿਹੜਾ ਇਕੱਠਾ ਹੋ ਕੇ ਪੌਣ ਜਿਹਾ ਬਣ ਜਾਂਦਾ, ਉਹ ਚੀਜ਼।
ਇੱਥੋਂ ਇੱਥੋਂ ਤਾਂ
ਇਹ ਤਾਂ ਪਾਣੀ ਪਾਣੀ ਉੱਤਰ ਵੀ ਗਿਆ ਤਾਂ ਵੀ ਨਹੀਂ ਨਿਕਲਣਾ।
ਇੱਕ ਸਾਲ ਹੀ ਪਾਣੀ ਸੁੱਕਣਾ ਜੀ ਇਹ।
ਇਹ ਪਾਣੀ ਸੁੱਕਣਾ ਹੀ ਨਹੀਂ ਗਾ। ਇੱਥੇ ਜਦੋਂ ਪਾਣੀ ਦਰਿਆ ਉੱਤਰ ਵੀ ਵਾਪਸ ਵੀ ਚੱਲ ਗਿਆ ਤਾਂ ਵੀ ਨਹੀਂ ਪਾਣੀ ਸੁੱਕਣਾ
ਪਾਣੀ ਆਉਂਦਾ ਰਿਹਾ, ਤੁਹਾਨੂੰ ਵੀ ਪਤਾ ਰਿਪੋਰਟ ਦੇ ਜਿਸ ਹਿਸਾਬ ਨਾਲ ਦੱਸਣ ਦੇ ਪਾਣੀ ਹੈ ਬਹੁਤ ਜ਼ਿਆਦਾ ਆਉਂਦਾ ਜਿਹੜਾ ਹਜੇ ਤਾਂ
ਨਹੀਂ ਪਿੱਛੇ ਪਾਣੀ ਨਹੀਂ, ਇਹ ਜਿਹੜਾ ਸੀਗਾ ਪਾਣੀ ਜਿਹੜਾ ਪਿੱਛੇ ਆਪਣੀ ਹੁਸ਼ਿਆਰਪੁਰ ਦੀ ਜਿਹੜਾ ਪੱਤੀ ਗਈ ਉਹ ਘਟ ਗਈ ਹੈ, ਬਹੁਤ ਘਟ ਗਿਆ ਹੈ। ਉਹ ਇੱਕ ਤੀਹ ਰਹਿ ਗਈ ਆ। ਹਾਂ, ਉਹ ਇੱਕ ਨੱਬੇ ਤੱਕ ਗਈ ਸੀ, ਹੁਣ ਇੱਕ ਤੀਹ ਰਹਿ ਗਈ ਆ ਬਸ। ਉਹ ਪਾਣੀ ਕਾਫੀ ਘਟ ਗਿਆ, ਤੁਸੀਂ ਲਾ ਲਓ ਕੋਈ ਸੱਠ ਹਜ਼ਾਰ ਤੇ ਪਾਣੀ ਘਟ ਗਿਆ ਆ। ਹਾਂ, ਪਾਣੀ ਵਧਿਆ ਨਹੀਂ, ਮਤਲਬ ਜੇ ਤੁਸੀਂ ਐਵੇਂ ਫਿਕਰ ਨਾ ਕਰੋ। ਤੇ ਉਧਰ ਪਾਸੇ ਮਿਆਨੀ ਭਗਪੁਰੀਆ ਵੀ ਉੱਥੋਂ ਹੀ ਪਾਣੀ ਥੋੜਾ ਘਟਣਾ ਸ਼ੁਰੂ ਹੋ ਗਿਆ ਹੈ।
ਮਨਜ਼ੂਰੀ ਤੇ ਮਾੜਾ ਜਿਹਾ ਮਸ਼ੀਨ ਦਾ ਮਸਲਾ ਹੱਲ ਕਰੀਏ, ਇੰਨੇ ਭਰਾ ਇਕੱਠੇ ਹੋਏ ਸਾਰੇ ਆਪਣਾ ਕਾਰੋਬਾਰ ਸ਼ੁਰੂ ਕਰੀਏ।
ਜਿਹੜਾ ਕੰਮ ਹੈਗਾ ਅਸੀਂ ਤਾਂ ਉਦੋਂ ਦੇ ਇਸੇ ਕਰਕੇ ਵੀ ਪਾਣੀ ਸਥਿਰ ਆ ਵੀ ਕੋਈ ਲੋੜ ਨਹੀਂ।
ਨਹੀਂ
ਹੁਣ ਜਦੋਂ ਕੱਲ ਦਾ ਵਧਣਾ ਸ਼ੁਰੂ ਹੋਇਆ ਤਾਂ ਹੀ ਸਾਨੂੰ ਸਾਰਿਆਂ ਨੂੰ ਭੱਜ
ਹਾਂ ਨਹੀਂ, ਪਾਣੀ ਇੱਕਦਮ ਵਧਿਆ ਸੀਗਾ, ਹੁਣ ਫਿਰ ਮਤਲਬ ਕਿ
ਕਪੂਰਥਲਾ ਜੀ ਬਿਆਸ ਲੱਗੇ ਜੀ,
ਪਿੱਛੇ ਡਾਊਨ ਹੋਣਾ ਸ਼ੁਰੂ ਹੋ ਗਿਆ।
ਚਲੋ ਮਨ ਤੇ ਬੋਲੇ ਆਪਣੇ ਤੇ ਬਾਜੀ ਡਰ ਹੈਗਾ, ਹੁਣ ਆਪਾਂ ਕਹਿੰਦੇ ਉਧਰ ਸਾਰੇ ਬੰਦੇ ਹੈਗਾ, ਜਦੋਂ ਆਪਾਂ ਲੱਗੇ ਸਾਰੇ ਭੈਣ ਭਰਾ ਇਕੱਠੇ
ਹਾਂ ਨਹੀਂ ਕੋਈ ਗੱਲ ਨਹੀਂ, ਡਰ ਨਹੀਂ ਕੁਝ ਕਹਿ ਸਕਦੇ ਆਪਾਂ, ਜਦ ਤੱਕ ਚੀਜ਼ ਹੈਗੀ ਉਹ ਦੱਸ ਸਕਦੇ ਆਪਾਂ।
ਕਿਉਂਕਿ ਰਾਤ ਨੂੰ ਨਾ ਕੋਈ ਗਲਤ ਬੰਦਾ ਕੋਈ ਸ਼ੈਤਾਨੀ ਵਾਲਾ ਕੋਈ ਲੌਸਮੈਂਟ ਕਰਾ ਦਿੰਦਾ, ਬੰਨ ਟੁੱਟ ਗਿਆ ਢਲਵਾਂ ਲੱਗ।
ਦਰ ਕਹਿ ਲਓ, ਚਾਹੇ ਘਰ ਕਹਿ ਲਓ, ਚਾਹੇ ਰਾਹ ਕਹਿ ਲਓ, ਜਿਹੜੇ ਬੁਰਜੀਆਂ ਦੇ ਪਿੱਲਰਾਂ ਦੇ ਥੱਲੇ।
ਹਾਂ, ਜੇ ਤੁਸੀਂ ਸਮਝ ਗਏ ਮੈਂ ਤੁਹਾਡੀ ਗੱਲ।
ਤੇ ਇਹਨੂੰ ਆਪਾਂ ਕਿਉਂ ਨਹੀਂ ਇਹਨੂੰ ਕਿਉਂ ਨਹੀਂ ਸਾਫ਼ ਕਰਾਉਂਦੇ ਆਪਾਂ ਇਹਨੂੰ? ਇਹ ਸਦੀਆਂ ਤੋਂ ਬਸ ਅੱਧਾ ਚੱਲਦਾ ਅੱਧਾ ਬੰਦ, ਇਹ ਕੀ ਚੱਕਰ ਵਾ?
ਡੀਸਿਲਟਿੰਗ ਹੋਣ ਵਾਲੀ ਹੈ, ਰਾਮਸਰ ਸਾਈਟ ਆ ਇਹ। ਸਾ- ਇਹ 'ਚ ਆ ਕਿ ਜਿਹੜੀ ਤੁਹਾਡੀ ਬਿਆਸ ਹੈ ਨਾ, ਇਹ ਬਿਆਸ ਸਾਰੀ ਰਾਮਸਰ ਸਾਈਟ ਹੈ। ਹਾਂ, ਬਿਆਸ ਦੇ ਵਿੱਚ ਇਹ ਫੋਰੈਸਟ ਵਾਲਿਆਂ ਦਾ ਹੁੰਦਾ ਵੀ ਫੋਰੈਸਟ ਵਾਲੇ ਇੱਥੇ ਕੰਮ ਨਹੀਂ ਕਰਦੇ, ਤਾਂ ਹੀ ਤੁਹਾਡੇ ਇੱਥੇ ਕੋਈ ਮਾਈਨਿੰਗ ਦਾ ਡੀਸਿਲਟਿੰਗ ਨਹੀਂ ਹੁੰਦਾ। ਹਾਂ, ਇਹ ਚੱਕਰ ਹੈ, ਇਹ ਰਾਮਸਰ।
ਪਰ ਇੱਕ ਗੱਲ ਇਹ ਤੇ ਇੱਕ ਜੈਨੂਨ ਜੀ ਮੰਗ ਵਾ ਸਾਡੀ।
ਹਾਂ ਤੁਸੀਂ ਹਾਂ ਤੁਸੀਂ ਆਪਣੀ ਕਹਿ ਸਕਦੇ ਜੇ।
ਅਸੀਂ ਤਾਂ ਤੁਹਾਡੇ ਜਰੀਏ ਕਹਿਣੀ ਆ, ਸਾਡੇ ਕੋਲ ਤਾਂ ਤੁਹਾਡੇ ਵਾਲੇ ਸਟੈਪ ਹੀ ਆਉਂਦੇ ਆ। ਉੱਪਰ ਦੇ ਉੱਪਰ ਦੇ ਆ ਬਟਾਲੇ ਵਾਲੇ ਵਿਚਾਰੇ ਜੀਂਦੇ ਰਹਿਣ, ਢਿਲਵਾਂ ਵਾਲਿਆਂ ਨੂੰ ਨਾਲ ਲੈ ਕੇ ਤੁਰ ਪੈਂਦੇ ਆ ਤੇ ਅਠਾਰਾਂ ਵਾਰ ਜਾਏ ਉੱਥੇ ਕੋਈ ਡੀਸੀ ਦੀ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ ਹੁੰਦੀ।
ਤਾਲਮੇਲ ਤੁਹਾਡੇ ਨਾਲ ਸ਼ੁਰੂ ਹੋਣਾ ਜੀ,
ਤੁਸੀਂ ਘੱਟੋ ਘੱਟ ਆਪਣੀਆਂ ਆਪਣਾ ਅਫਸਰ ਲੈਣ ਨੂੰ ਥੱਲੜੇ ਪੋਡੇ ਤੋਂ ਤੁਸੀਂ ਦੱਸੋ ਤਾਂ ਸਹੀ।
ਤੁਸੀਂ ਆਪਣੀਆਂ ਪਾਵਰਾਂ ਦਾ
ਵੀ ਸਾਡਾ ਸਾਡਾ ਯਾਰ ਪੁਲ ਤੇ ਸਾਫ਼ ਕਰ ਦਿਓ।
ਇਹਨਾਂ ਦੇ ਅੰਡਰ ਹੀ ਆ ਜੀ ਪੁਲ ਵੀ।
ਨਹੀਂ, ਪੁਲ ਸਾਡੇ ਅੰਡਰ ਨਹੀਂ।
ਇੱਕ ਗੱਲ ਹੋਰ ਆ, ਕਿੰਨੇ ਵੱਡੇ ਰੋਡ ਬਣੇ ਆ।
ਕਿਹਦੇ ਅੰਡਰ ਆ ਜੀ? ਉਹ ਕਿਹੜੇ ਮਹਿਕਮੇ ਦੇ ਅੰਡਰ ਆ ਜੀ ਪੁਲ ਜਿਹੜਾ ਜਿਹੜਾ ਸਾਫ਼ ਕਰਨਾ ਪੁਲ?
ਜੀ ਪੁਲ ਤੇ ਪੀਡਬਲਯੂਡੀ ਵਾਲਿਆਂ ਦਾ।
ਚਲੋ ਭਾਜੀ ਉਹਨਾਂ ਦੇ ਚਲੋ ਅਸੀਂ ਮੰਨਦੇ ਤੁਹਾਡੇ ਤੁਸੀਂ ਮੌਕਾ ਵੇਖ ਹੀ ਲਿਆ ਨਾ।
ਨਹੀਂ, ਨਹੀਂ, ਜਿਹੜਾ ਦਾਖਲ ਡਰੇਨ ਤੁਹਾਡੇ ਅੰਡਰ ਹੀ ਆ ਜੀ।
ਹੁਣ ਦੇ- ਹੁਣ ਕਰਾ ਦਿਓ ਸਾਫ਼ ਗਾਂ।
ਨਹੀਂ ਚਲੋ ਅੱਧਾ ਦਰਿਆ
ਤੁਸੀਂ ਤੇਈ 'ਚ ਵੀ ਮੌਕਾ ਦੇਖਿਆ ਜੀ, ਤੇਈ 'ਚ ਵੀ ਤੁਸੀਂ ਮੌਕਾ ਦੇਖਿਆ ਜੀ।
ਸਾਫ਼ ਕਰਾਓ।
ਜਾਣ ਬੁੱਝ ਕੇ ਨਹੀਂ ਸਾਫ਼ ਹੋ ਰਿਹਾ ਜੀ।
ਜੇ ਤੇਈ 'ਚ ਤੁਹਾਨੂੰ ਵੀ ਪਤਾ ਇੱਥੇ ਉਹ ਲੱਗੇ ਸੀ ਬੋਰੇ ਲੱਗੇ ਤੁਸੀਂ ਤੇਈ 'ਚ
ਲੱਗੇ ਪਾਣੀ ਪਿਛਲੇ ਏਰੀਆ ਨੂੰ ਆਪਣੇ ਵਿੱਚ ਲਵੇ ਦਰਿਆ ਦੇ।
ਸਾਡੇ ਜੇਈ ਸਾਹਿਬ ਸੀਗੇ ਇੱਥੇ।
ਚਲੋ ਆਪਾਂ ਇਹਨਾਂ ਦੇ ਭਾਜੀ ਧਿਆਨ ਵਿੱਚ ਲਿਆਤਾ ਵਾ, ਕੋਈ ਗੱਲ ਨਹੀਂ।
ਥੱਲੇ ਸੁਲਤਾਨਪੁਰ ਸੀਗਾ। ਮੈਂ ਤੇਈ ਇੱਥੇ ਸੀਗੇ, ਤੇਈ ਮੇਰੇ ਕੋਲ ਸੁਲਤਾਨਪੁਰ ਸੀਗਾ ਭਾਜੀ।
ਠੀਕ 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 ਹੈ ਜੀ।
ਹਾਂ।
ਆ ਕੋਈ ਗੱਲ ਨਹੀਂ ਭਾਜੀ ਸਾਰੇ ਸਮਾਂ ਇੱਕ ਦੂਜੇ ਨਾਲ ਲੜਾਂਗੇ,
ਨਹੀਂ ਨਹੀਂ, ਇਹ ਕੋਈ ਚੱਕਰ ਨਹੀਂ ਯਾਰ ਭਾਜੀ, ਸਮਾਂ ਹੀ ਇਦਾਂ ਦੇਖੋ, ਇੱਕ ਦੂਜੇ ਦੀ ਹੈਲਪ ਇੱਕ ਦੂਜੇ ਦੀ, ਹਾਂ ਹਾਂ, ਇੱਕ ਦੂਜੇ ਦੀ ਹੈਲਪ ਕਰਕੇ ਚੱਲਣਾ, ਕੋਈ ਚੱਕਰ ਨਹੀਂ।
ਜਿਹੜਾ ਆਪਾਂ ਨੂੰ ਜਿਹੜਾ ਮੁੜ ਕੇ ਆਪਾਂ ਮੁਸ਼ਕਲ ਝੱਲੀ ਉਹਦਾ ਹੱਲ ਪਹਿਲਾਂ
ਸਾਨੂੰ ਤਾਂ ਮੈਨੂੰ ਤਾਂ ਲੱਗਦਾ ਜੀ ਸਾਨੂੰ ਸਰਕਾਰਾਂ ਪਲੈਨਿੰਗ ਦੇ ਤਰੀਕੇ ਨਾਲ ਡੋਬਦੀਆਂ ਹਰ ਵਾਰ। ਇਹ ਤੇ ਜਦੋਂ ਡੈਮ ਹੀ ਬਣ ਗਏ, ਉਹਨੂੰ ਦਸ ਫੁੱਟ ਥੱਲੇ ਰੱਖ ਕੇ ਚਲਾਈ ਜਾਣਾ, ਉਹਨੂੰ ਐਟਮ ਬੰਬ ਨੂੰ ਭਰਨ ਦੀ ਕੀ ਲੋੜ ਵਾ? ਸੋਚਿਆ ਜਾਵੇ ਪਤਾ ਜਦੋਂ ਬਰਸਾਤਾਂ ਅਸੀਂ ਜੁਲਾਈ ਦੇ ਸ਼ੁਰੂ ਚ ਭਰ ਕੇ ਬਹਿ ਗਏ ਅਗਸਤ ਦੇ ਵਿੱਚ।
ਵੀਹ ਦਿਨ ਪਹਿਲਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਬਰਸਾਤ ਹੋਣੀ, ਮੀਂਹ ਪੈਣਾ ਇੰਨੇ ਦਿਨ।
ਉਹਨੂੰ ਕੀ- ਉਹਨੂੰ ਕੀ ਲੋੜ ਆ ਵੀਹ ਪਹਿਲੋਂ ਉਹਨੂੰ ਉਦੋਂ ਛੱਡੀ ਜਾਂਦੇ ਨਾਲ ਨਾਲ ਪਾਣੀ ਨੂੰ।
ਕਿ ਸਾਰਾ ਪੰਜਾਬ ਇਸ ਵੇਲੇ ਡੁੱਬਿਆ ਹੋਇਆ।
ਸਾਨੂੰ ਸਰਕਾਰਾਂ ਜਦੋਂ ਡੈਮ ਹੀ ਬਣ ਗਏ ਫੇਰ ਬੰਦਾ ਡੁੱਬਦਾ ਨਹੀਂ। ਡੈਮ ਦਾ ਮਤਲਬ ਹੀ ਇਹ ਹੁੰਦਾ, ਜੇ ਤੁਹਾਨੂੰ ਪਤਾ ਪਿੱਛੇ ਬਰਸਾਤ ਆ, ਤੁਹਾਡਾ ਨਹੀਂ ਮੌਸਮ ਕਲੀਅਰ ਹੋ ਰਿਹਾ, ਤੁਸੀਂ ਡੈਮ ਦੇ ਗੇਟ ਪਹਿਲੋਂ ਖੋਲ ਦਿਓ।
ਉਦੋਂ ਪਾਣੀ ਦੀ ਲੋੜ ਵੀ ਹੁੰਦੀ ਆ।
ਜਿੰਨਾ ਜਿੰਨਾ ਚੱਲਦਾ ਪਿਆ ਕਿ ਬਰਸਾਤ ਇੱਕੋਦਮ ਹੋ ਗਈ ਨਾ, ਐ ਤਾਂ ਵੀ ਪਾਣੀ ਦੇਖੋ ਕਿੰਨੇ ਚਿਰ ਤੋਂ ਚੱਲਦਾ ਪਿਆ ਭਾਜੀ।
ਜਿਹੜੀ ਜਿਹੜੀ ਬਰਸਾਤ
ਮੈਂ ਕਹਿੰਦਾ ਕੋਈ ਪਾਣੀ ਮਹੀਨਾ ਦਰਿਆ ਪਾਣੀ, ਹਾਂ, ਪਾਣੀ ਯਾਰ ਕੀ ਕਾਫੀ ਚੱਲਦਾ ਰਿਹਾ, ਪਹਿਲਾਂ ਹੀ ਚੱਲਦਾ ਰਿਹਾ ਸੀ।
ਇੱਕ ਗੱਲ ਹੋਰ ਆ, ਜਿਹੜਾ ਮਹੀਨਾ ਪਹਿਲੋਂ ਦਰਿਆ ਚੱਲਿਆ ਉਹਨੂੰ ਇੱਕ ਅੱਧਾ ਮਹੀਨਾ ਪਹਿਲੋਂ ਹੋਰ ਚਲਾਉਣ ਦੇ, ਘੱਟੋ ਘੱਟ ਯਾਰ ਲੋਕ ਹੀ ਬਚ ਜਾਣ।
ਚਲੋ ਜਿਹੜਾ ਕੰਮ ਕਰਨ ਵਾਲਾ ਆਪਾਂ ਉਹ ਕਰੀਏ, ਬੰਦੇ ਸਾਡੇ ਮਿੱਟੀ ਚੱਕੀ ਆ ਟਰਾਲੇ
ਡੈਮ ਦੇ ਉੱਤੇ ਬਚਾਉਣ ਲਈ ਹੁੰਦਾ ਪਾਣੀ ਜਮ੍ਹਾਂ ਕਰਨ ਲਈ।
ਨੈਸ਼ਨਲ ਹਾਈਵੇ ਭਾਜੀ, ਮੈਂ ਕਹਿੰਦਾ ਸਾਡੇ ਨਹੀਂ, ਐਡਮਿਨਿਸਟ੍ਰੇਸ਼ਨ ਆਪਣੇ
ਨੱਬੇ ਕਿਲੋਮੀਟਰ ਡੈਮ ਬਣਿਆ ਵੀ।
ਉਹ ਸਰ ਗੱਲ ਕਰਨੀ
ਤੁਸੀਂ ਵੀ ਕਹੋਗੇ
ਹਾਂ, ਗੱਲ ਕਰ ਲੈਣਗੇ ਮੇਰੇ ਕੋਲ।
ਉਹ ਤੇ ਜਾਇਜ਼ ਮੰਗ ਵਾ, ਇੱਕ ਇੱਕ ਜਾਇਜ਼ ਮੰਗ ਵਾ।
ਹਰ ਸਾਲ ਮਿੱਟੀ ਪਾਉਂਦੀ ਉਹ ਬੇਨਤੀ ਕਰਦੇ, ਹਰ ਸਾਲ ਮਿੱਟੀ ਉੱਥੋਂ ਪਾਈ ਜਾਂਦੀ ਆ।
ਮੈਂ ਤੁਹਾਨੂੰ ਕਹਿ ਦਿੰਦਾ ਤਹਿਸੀਲਦਾਰ ਸਾਹਿਬ ਨਾਲ ਗੱਲ
ਉਹਨਾਂ ਨੂੰ ਦੱਸਿਆ
ਸਾਡੇ ਦੀ ਮਾਇਨੇ ਕਰ ਦਿਓ।
ਐਸਡੀਐਮ ਸਾਹਿਬ ਨੂੰ।